ਨਾ ਪੁੱਤ, ਮੈਂ ਤੈਨੂੰ ਪੜ੍ਹਾ ਲਿਖਾ ਕੇ ਵੱਡਾ ਅਫਸਰ ਬਣਾਉਂਗੀ। ਨਾ ਪੁੱਤ, ਐ ਨਹੀਂ ਬੋਲਦੇ ਹੁੰਦੇ।
ਮਾਂ, ਮੇਰਾ ਕੀ ਪਤਾ ਮੈਂ ਵੱਡਾ ਹੋਊਂਗਾ ਕਿ ਨਹੀਂ।
ਨਹੀਂ ਪੁੱਤ, ਤੂੰ ਬਹੁਤ ਵੱਡਾ ਹੋਏਗਾ, ਵੱਡਾ ਹੋ ਕੇ ਪੜ੍ਹ ਲਿਖ ਕੇ ਅਫਸਰ ਬਣੂਗਾ ਪੁੱਤ ਮੇਰਾ, ਹਨਾ? ਬਣੇਗਾ ਨਾ ਅਫਸਰ?
ਬੇਬੇ, ਆਪਾਂ ਗੁਰਦੁਆਰੇ ਚੱਲੀਏ।
ਨਾ ਤੂੰ ਗੁਰਦੁਆਰੇ ਕੀ ਲੈਣ ਜਾਣਾ ਹੁਣ?
ਬੇਬੇ, ਮੈਂ ਗੁਰਦੁਆਰੇ ਅਰਦਾਸ ਕਰਕੇ ਆਉਣੀ ਆ ਵੀ ਸਾਡੇ ਘਰੇ ਸੁੱਖ ਸ਼ਾਂਤੀ ਰੱਖੀ।
ਆ ਜਿੰਨਾ ਚਿਰ ਤੁਸੀਂ ਮਾਵਾਂ ਧੀਆਂ ਸਾਡੇ ਘਰੇ ਹੋ, ਓਨਾ ਚਿਰ ਕਿੱਥੇ ਸੁੱਖ ਸ਼ਾਂਤੀ ਰਹਿਣ ਦਿੰਦੀ ਹੋ?
ਹੋਰ ਬੇਬੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਹੈ?
ਹਾਂ, ਠੀਕ ਆ, ਵਧੀਆ ਬੇਬੇ, ਤੁਸੀਂ ਦੱਸੋ, ਹੋਰ ਸਿਹਤਾਂ ਠੀਕ ਨੇ?
ਠੀਕ ਨੇ ਪੁੱਤ, ਵਧੀਆ। ਚੱਲ ਬਹਿ ਜਾ ਸ਼ਾਮ ਫੇਰ ਕਰ।
ਹੋਰ ਠੀਕ ਰਹਿੰਦੇ ਹੋ?
ਠੀਕ ਆ ਪੁੱਤ, ਬਸ ਜਿਹੜੀ ਤੁਰੀ ਫਿਰਦੀ ਆ ਰੁੜਕਦੀ ਜੀ, ਗੋਡੇ ਗੁੱਡੇ ਜੇ ਤਾਂ ਦੁਖੀ ਜਾਂਦੇ ਨੇ।
ਚਲੋ, ਇਹ ਤਾਂ ਉਮਰ ਦੇ ਹਿਸਾਬ ਨਾਲ ਹੋ ਹੀ ਜਾਂਦੇ ਆ ਬੇਬੇ।
ਹਾਂ, ਹੋਰ ਤੂੰ ਦੱਸ, ਘਰੇ ਸਾਰੇ ਠੀਕ ਨੇ?
ਹਾਂ, ਸਾਰੇ ਵਧੀਆ ਬੇਬੇ।
ਤੇਰੀ ਮੰਮੀ ਠੀਕ ਰਹਿੰਦੀ ਹੈ?
ਹਾਂ, ਵਧੀਆ ਵਧੀਆ। ਹੋਰ ਮੰਗਾ ਕਿੱਥੇ ਆ?
ਮੰਗਾ ਅੰਦਰ ਨੂੰ ਗਿਆ ਸੀਗਾ, ਬੋਲ ਮਾਰਾਂ।
ਬੋਲ ਮਾਰ, ਮੈਂ ਮੰਗੇ ਕੋਲੇ ਕੰਮ ਆਇਆ ਸੀਗਾ।
ਮੰਗੇ ਪੁੱਤ, ਬੰਸਲ ਆਇਆ ਹੈ।
ਆ ਗਿਆ, ਆ ਗਿਆ ਬੇਬੇ।
ਆ ਜਾ, ਆ ਗਿਆ।
ਹੋਰ ਬਈ ਬਾਂਸਲ?
ਹੋਰ ਕੀ ਹਾਲ ਆ ਮੰਗੇ?
ਠੀਕ ਹੈ, ਵਧੀਆ।
ਬਹਿ ਜਾ।
ਹੋਰ ਕਿਵੇਂ, ਬੜੇ ਚਿਰਾਂ ਬਾਅਦ ਗੇੜਾ ਮਾਰੇਗਾ?
ਉਹ ਬਸ ਅੱਜ ਤੇਰੇ ਤਾਈਂ ਕੰਮ ਸੀ ਯਾਰ, ਮਾਂ ਨਾਲੇ ਜਾ ਆਈਏ, ਮਿਲ ਆਈਏ।
ਚੱਲ ਆ ਜਾ ਕਰ, ਮਾਰ ਲਿਆ ਕਰ ਗੇੜਾ ਤਾਂ।
ਹੋਰ ਅੱਜ
ਮੈਨੂੰ ਤਾਂ ਨਹੀਂ ਟਾਈਮ ਲੱਗਦਾ ਘਰੋਂ।
ਹੋਰ ਕੰਮ ਧੰਦਾ 'ਚ ਟਾਈਮ ਨਹੀਂ ਲੱਗਦਾ। ਮੈਂ ਤਾਂ ਤੇਰੇ ਕੋਲੇ ਕੰਮ ਆਇਆ ਸੀ ਯਾਰ ਇੱਕ।
ਹਾਂ, ਦੱਸ ਬਈ।
ਸਾਡੇ ਪਿੰਡ ਨਾ ਇੱਕ ਕੁੜੀ ਆ, ਪਿਛਲੇ ਮਹੀਨੇ ਉਹਦੇ ਘਰ ਵਾਲਾ ਮਰ ਗਿਆ ਤੇ ਉਹ ਆਪਦੇ ਪੇਕੇ ਪਿੰਡ ਰਹਿੰਦੀ ਆ।
ਅੱਛਾ, ਠੀਕ ਹੈ।
ਨਾਲ ਇੱਕ ਉਹਦੇ ਛੋਟੀ ਜਿਹੀ ਕੁੜੀ ਹੈਗੀ ਤੇ ਉਹਦਾ ਰਿਸ਼ਤਾ ਲੈ ਕੇ ਆਇਆ ਸੀ ਮੈਂ ਤਾਂ ਤੈਨੂੰ।
ਅੱਛਾ, ਠੀਕ ਹੈ, ਕੋਈ ਨਾ ਕਰ ਲੈ ਬੇਬੇ ਨਾਲ ਗੱਲ।
ਵਿਆਹ ਤਾਂ ਬਾਹਲਾ ਹੀ ਸੋਹਣਾ ਕਰਿਆ ਪੁੱਤ ਤੈਂ।
ਹੋਰ ਬੇਬੇ, ਨਾਲੇ ਆਪਣੇ ਮੰਗੇ ਬਾਈ ਦਾ ਘਰ ਵਸਦਾ ਹੋ ਜਾਊਗਾ, ਕੰਮ ਧੰਦਾ ਆਪ ਕਰਦਾ, ਨਾਲੇ ਤੂੰ ਸੌਖੀ ਹੋ ਜਾਏਂਗੀ।
ਲਾਹੌਰ ਹੋ ਜੀ ਪੁੱਤ, ਮੇਰੇ ਤਾਂ ਗੋਡੇ ਜਮੀ ਨਹੀਂ ਤੁਰਦੇ।
ਹੈਂ, ਹੋਰ ਨਾਲੇ ਤੁਸੀਂ ਸੌਖੇ ਹੋ ਜਾਓਗੇ, ਨਾਲੇ ਉਹਦਾ ਵਿਚਾਰੀ ਦਾ ਉਹਦਾ ਘਰ ਵਸ ਜਾਊਗਾ।
ਹਾਂ,
ਕੋਈ ਗੱਲ ਨਹੀਂ ਬਈ,
ਬਾਕੀ ਜਿਵੇਂ ਤੇਰੀ ਰਾਏ ਹੋਈ ਤੂੰ ਦੱਸ ਦੀ, ਹਨਾ, ਸ਼ਾਮ ਨੂੰ।
ਬਸ ਸਾਡੀ ਤਾਂ ਰਹੀ ਹੈ ਪੁੱਤ, ਤੂੰ ਉਹਨਾਂ ਨਾਲ ਗੱਲ ਕਰ ਪੱਕੀ।
ਹਾਂ, ਮੈਂ ਉਹਨਾਂ ਨਾਲ ਗੱਲ ਕਰ ਲੂੰਗਾ, ਤੁਸੀਂ ਸ਼ਾਮ ਨੂੰ ਮੈਨੂੰ ਰਾਏ ਕਰਕੇ ਦੱਸ ਦਿਓ ਤੁਹਾਡੀ ਰਾਏ ਕਿਵੇਂ ਹੈਗੀ, ਤੇ ਫਿਰ ਮੈਂ ਉਹਨਾਂ ਨਾਲ ਗੱਲ ਕਰ ਲੂੰਗਾ।
ਹਾਂ,
ਤੇ ਇੱਕ ਗੱਲ ਦਾ ਹੋਰ ਧਿਆਨ ਰੱਖਿਓ ਬੇਬੇ, ਕੁੜੀ ਪਹਿਲੀ ਬਹੁਤ ਤੰਗ ਹੈਗੀ,
ਨਹੀਂ ਪੁੱਤ,
ਤੂੰ ਆਪਣੀ ਧੀ ਬਣਾ ਕੇ ਰੱਖੀ ਉਹਨੂੰ।
ਤੂੰ ਇੰਨੀ ਟੈਨਸ਼ਨ ਨਾ ਲੈ, ਅਸੀਂ ਤਾਂ ਮਾਵਾਂ ਧੀਆਂ ਵਾਂਗੂ ਰਹਾਂਗੇ।
ਹਾਂ, ਠੀਕ ਹੈ ਬਈ, ਇਹ ਗੱਲ ਦਾ ਧਿਆਨ ਰੱਖੀ, ਕੁੜੀ ਪਹਿਲੀ ਦੁੱਖਾਂ ਦੀ ਭਰੀ ਹੋਈ ਆ, ਉਹਨੂੰ ਕੋਈ ਦੁੱਖ ਨਾ ਦੇਈਂ।
ਕੋਈ ਗੱਲ ਨਹੀਂ ਬਈ, ਕੋਈ ਗੱਲ ਨਹੀਂ, ਕੋਈ ਨਾ।
ਤੇ ਬਾਕੀ ਜਿਵੇਂ ਤੁਹਾਡੀ ਰਾਏ ਹੋਈ ਮੈਨੂੰ ਦੱਸ ਦਿਓ ਸ਼ਾਮ ਨੂੰ, ਤੇ ਆਪਾਂ ਫਿਰ 2 ਦਿਨਾਂ 'ਚ ਹੀ ਚੁੰਨੀ ਚੜਾਵਾ ਕਰਕੇ ਲੈ ਆਵਾਂਗੇ।
ਕੋਈ ਗੱਲ ਨਹੀਂ ਬਾਈ, ਅਸੀਂ ਰਾਏ ਕਰ ਲੈਂਦੇ ਹਾਂ ਫਿਰ।
ਬਸ ਤੈਨੂੰ ਹੱਥ ਨੇ ਅਸੀਂ ਪੱਕੀ ਗੱਲ ਦੱਸ ਦਿਆਂਗੇ ਤੇ ਬਾਕੀ ਸਾਡੀ ਗਈ ਹੈ।
ਹਾਂ, ਰਾਏ ਕਰਕੇ ਦੱਸ ਦਿਓ। ਠੀਕ ਆ ਬੇਬੇ।
ਠੀਕ ਹੈ?
ਠੀਕ ਆ ਬੇਬੇ, ਮੈਨੂੰ ਹੱਥ ਨੇ ਦੱਸ ਦਿਓ।
ਹਾਂ,
ਚੱਲ ਠੀਕ ਆ ਬਈ ਮੰਗੇ।
ਚਾਹ ਵੀ ਆ ਬਾਈ।
ਨਾ ਚਾਹ ਫਿਰ ਹੁਣ 2 ਦਿਨਾਂ ਨੂੰ ਪੀਵਾਂਗੇ ਆਪਾਂ। ਤੂੰ ਮੈਨੂੰ ਹੱਥ ਨੇ ਰਾਏ ਕਰਕੇ ਦੱਸ ਦੀ ਬਾਈ ਬਣ ਕੇ।
ਠੀਕ ਹੈ, ਕੋਈ ਗੱਲ ਨਹੀਂ।
ਚੰਗਾ।
ਠੀਕ ਹੈ।
ਚੰਗਾ ਪੁੱਤ, ਸ਼ਾਬਾਸ਼ ਏ ਤੇਰੇ, ਜਿਉਂਦਾ ਰਹਿ।
ਚੰਗਾ ਬੇਬੇ।
ਆ ਤਾਂ ਬਾਹਲਾ ਹੀ ਸੋਹਣਾ ਸੋਚਿਆ ਤੈਂ। ਚੱਲ ਆ ਤਾਂ ਵਧੀਆ ਹੋਇਆ।
ਚੱਲ ਬੇਬੇ, ਕੋਈ ਨਾ, ਆਪਾਂ ਰਾਏ ਕਰਦੇ ਹਾਂ ਫਿਰ।
ਹਾਂ, ਬਸ ਰਹਿ ਕੀ ਆ, ਆਪਾਂ ਤਾਂ ਚੁੰਨੀ ਚੜਾਵਾ ਕਰ ਲਾਂਗੇ। ਲਈ
ਨਾਲ ਕੁੜੀ ਆ ਉਹਦੇ ਬੇਬੇ, ਦੇਖ ਲੈ ਫਿਰ।
ਕੋਈ ਨਹੀਂ, ਫਿਰ ਕੁੜੀ ਨੂੰ ਵਿਆਹ ਕੇ ਤੋਰ ਦਿਆਂਗੇ ਤਾਂ ਦੋ ਸਾਲਾਂ ਚਾਰ ਨੂੰ। ਧੀ ਦਾ ਧਨ ਹੈਗਾ, ਉਹ ਕੀ ਮੁੰਡਾ ਵੀ ਆਪਾਂ ਨੂੰ ਕੋਈ ਹੋਊਗਾ।
ਚੱਲ ਕੋਈ ਨਾ, ਫਿਰ ਆਪਾਂ ਦੇਖਦੇ ਹਾਂ, ਤੂੰ ਚਾਹ ਬਣਾ।
ਹਾਂ, ਨਾਲੇ ਕੁੜੀ ਦਾ ਪੁੰਨ ਹੋਊਗਾ, ਕੁੜੀ ਨੂੰ ਵਿਆਹ ਕੇ ਤੋਰ ਦਿਆਂਗੇ, ਆਪਣਾ ਘਰ ਵਸ ਜੂ।
ਚੱਲ ਠੀਕ ਹੈ, ਕੋਈ ਨਾ, ਦੇਖਦੇ ਹਾਂ ਫਿਰ।
ਹਾਂ।
ਚੱਲ ਤੂੰ ਚਾਹ ਬਣਾ ਫਿਰ।
ਚੱਲ ਠੀਕ ਹੈ, ਮੈਂ ਚਾਹ ਬਣਾਉਣੀ ਆ। ਕੁੜੀ ਕਾੜੀ ਬਾਰੇ ਨਾ ਸੋਚ, ਲਿਆਵਾਂਗੇ ਆਪਾਂ।
ਚੱਲ ਚੱਲ, ਕੋਈ ਨਾ, ਕਰਦੇ ਹਾਂ ਰਾਏ। ਚੱਲ ਆਪਣਾ ਮੈਂ ਬਾਜ਼ਾਰ ਜਾ ਕੇ ਆਉਂਦਾ ਵਧੀਆ।
ਠੀਕ ਹੈ ਜੀ, ਜਾਇਓ।
ਕੁਛ ਲੈ ਕੇ ਤਾਂ ਨਹੀਂ ਆਉਣਾ?
ਨਹੀਂ, ਕੁਛ ਨਹੀਂ ਲੈ ਕੇ ਆਉਣਾ ਜੀ। ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀ, ਮੈਂ ਕਿਹਾ ਆਪਣੇ ਵਿਆਹ ਨੂੰ ਵੀ ਮਹੀਨਾ ਹੋ ਗਿਆ, ਵੀ ਆਪਣੀ ਨਿੰਮੋ ਦਾ ਦਾਖਲਾ ਕਰਵਾ ਦਿੰਦੇ ਆਪਾਂ ਸਕੂਲ 'ਚ।
ਚੱਲ ਕੋਈ ਗੱਲ ਨਹੀਂ, ਮੈਂ ਕਰ ਲੂੰ ਪਤਾ ਕਿਸੇ ਸਕੂਲ 'ਚ।
ਠੀਕ ਹੈ ਜੀ, ਪਤਾ ਕਰਕੇ ਆਇਓ।
ਹੋਰ ਨਾਲੇ ਘਰੇ ਵਿਹਲੀ ਬੈਠੀ ਆ ਫਿਰ, ਪੜ੍ਹ ਲੂ ਵਿਚਾਰਾ ਕਰਾ।
ਹਾਂਜੀ। ਚਲੋ ਵਿਚਾਰੀ ਪੜ੍ਹ ਲੂਗੀ, ਪਤਾ ਕਰਕੇ ਆਇਓ ਤੁਸੀਂ।
ਚੱਲ ਕੋਈ ਨਾ, ਘਰੇ ਆਉਣਾ ਮੈਂ।
ਠੀਕ ਹੈ ਜੀ, ਜਾਇਓ।
ਠੀਕ ਹੈ।
ਬੇਬੇ, ਹੁਣ ਫਰਕ ਆ ਤੁਹਾਨੂੰ?
ਹਾਂ ਪੁੱਤ, ਅੱਗੇ ਨਾਲ ਤਾਂ ਫਰਕ ਹੈ।
ਲੈ ਮੈਂ ਤੁਹਾਡੀਆਂ ਲੱਤਾਂ ਘੁੱਟ ਦਿਆਂ।
ਦੱਬ ਦੇ।
ਦਵਾਈ ਲੈ ਲਈ ਸੀ ਬੇਬੇ?
ਦਵਾਈ ਤਾਂ ਲੈ ਲਈ ਸੀ, ਪਰ ਲੱਤਾਂ ਹੀ ਵਾਲੀਆਂ ਦੁਖਦੀਆਂ ਨੇ।
ਕੋਈ ਨਾ ਬੇਬੇ, ਠੀਕ ਹੋ ਜਾਓਗੇ।
ਮੰਮਾ, ਮੈਨੂੰ ਨਾ ਮੇਰੇ ਮੈਚ ਦਾ ਕੋਈ ਸੂਟ ਨਹੀਂ ਲੱਭਿਆ, ਮੈਂ ਸਾਰੇ ਕਿਤੇ ਭਾਲਿਆ, ਹੁਣ ਦੱਸ ਮੈਂ ਕੀ ਪਾਵਾਂ?
ਬੇਬੇ,
ਹਾਂ ਪੁੱਤ।
ਮੈਂ ਐਂ ਕਹਿੰਦੀ ਸੀ, ਨਿੰਮੋ ਦੇ ਪਾਉਣ ਨੂੰ ਨਾ ਇੱਕ ਵੀ ਸੂਟ ਨਹੀਂ ਹੈਗਾ, ਇਹਨੂੰ ਇੱਕ ਦੋ ਸੂਟ ਲਿਆ ਦਿੰਦੇ ਨਾ, ਫਿਰ ਮੌਸਮ ਵੀ ਬਦਲਦਾ ਅੱਗੇ।
ਕੁੜੇ ਧੀਏ, ਹਜੇ ਕੋਈ ਫਸਲ ਨਹੀਂ ਵੇਚੀ ਆਪਾਂ, ਪੈ ਹੱਥ ਬਲਾਈ ਤੰਗ ਹੋਇਆ ਪਿਆ, ਪੈਸਾ ਤਾਂ ਘਰੇ ਕੋਈ ਹੈ ਹੀ ਨਹੀਂ।
ਚੱਲ ਕੋਈ ਨਾ ਬੇਬੇ, ਮੈਂ ਤਾਂ ਇਸੇ ਸੂਟ ਨਾਲ ਹੀ ਸਾਰ ਲੂੰ। ਕੋਈ ਨਾ, ਜਦੋਂ ਆਪਣਾ ਹੱਥ ਖੁੱਲ ਗਿਆ, ਨਾਲੇ ਤਾਂ ਮੇਰੀ ਮੰਮੀ ਨੂੰ ਲਿਆ ਦੇ ਇੱਕ ਸੂਟ, ਨਾਲੇ ਮੈਨੂੰ ਲਿਆ।
ਠੀਕ ਹੈ।
ਆ ਜਾ ਪੁੱਤ, ਬਹਿ ਜਾ। ਧੀਏ, ਮੈਨੂੰ ਲੱਗਦਾ ਹੈ ਮੇਰੀ ਕਿਸਮਤ ਦੇ ਨਾਲ ਨਾਲ ਤੇਰੀ ਕਿਸਮਤ 'ਚ ਵੀ ਦੁੱਖ ਲਿਖੇ ਨੇ।
ਕੋਈ ਨਾ ਮੰਮੀ, ਸੂਟਾਂ ਦਾ ਕੀ, ਆਪਾਂ ਨੂੰ ਰਹਿਣ ਵਾਸਤੇ ਘਰ ਤਾਂ ਮਿਲ ਗਿਆ।
ਹਾਂ ਪੁੱਤ, ਨਾਲੇ ਤੈਨੂੰ ਨਾ ਸੋਹਣੇ ਸੋਹਣੇ ਸੂਟ ਨਾ ਤੇਰਾ ਮਾਮਾ ਲੈ ਕੇ ਦੇਊਗਾ। ਚੰਗਾ, ਜਾ ਪੁੱਤ, ਖੇਡ ਲਾ ਹੁਣ। ਕੀ ਕਰਾਂ ਰੱਬਾ, ਮੇਰੇ ਨਾਲ ਨਾਲ ਨਾ ਮੇਰੀ ਧੀ ਨੂੰ ਵੀ ਦੁੱਖ ਝੱਲਣੇ ਪੈ ਰਹੇ ਨੇ।
ਉਹ ਅਮਨ, ਪਾਣੀ ਲੈ ਕੇ ਆਈ। ਇੱਧਰ ਗਈ। ਬਾਹਲਾ ਟਾਈਮ ਲਾਤਾ।
ਆ ਲਓ ਜੀ ਪਾਣੀ। ਉਹ ਕੰਮ ਜਿਹਾ ਰਹਿੰਦਾ ਸੀ ਜੀ। ਪਤਾ ਕੀਤਾ ਸੀ ਜੀ ਨਿੰਮੋ ਦੇ ਦਾਖਲੇ ਬਾਰੇ?
ਕੀ ਤੂੰ ਦਾਖਲਾ ਦਾਖਲਾ ਲਾ ਰੱਖੀ ਐ? ਤੈਨੂੰ ਮੈਂ ਸਵੇਰੇ ਕਿਹਾ ਸੀ ਨਾ ਵੀ ਘਰੇ ਕੋਈ ਪੈਸਾ ਨਹੀਂ, ਕੋਈ ਧੇਲਾ ਨਹੀਂ, ਕੋਈ ਫਸਲ ਨਹੀਂ ਵੇਚੀ, ਬਾੜੀ ਨਹੀਂ ਵੇਚੀ, ਪੈਸਾ ਕਿੱਥੋਂ ਆਊਗਾ? ਦਾਖਲਾ ਦਾਖਲਾ ਲਾ ਰੱਖੀ ਐ ਤੈਂ।
ਚੱਲ ਕੋਈ ਨਾ ਅਮਨ, ਜੋ ਹੁਣ ਪੈਸਾ ਧੇਲਾ ਹੈ ਨਹੀਂ ਘਰੇ, ਅਗਲੇ ਸਾਲ ਲਾ ਦਾਂਗੇ ਆਪਾਂ।
ਮੈਂ ਐਂ ਕਹਿੰਦੀ ਸੀ ਜੀ, ਆਪਣੀ ਨਿੰਮੋ ਕਿੰਨੀ ਹੁਸ਼ਿਆਰ ਆ ਪੜ੍ਹਾਈ ਚੋਂ, ਵਿਚਾਰੀ ਦਾ ਸਾਲ ਮਰ ਜੂਗਾ।
ਕੀ ਤਾਂ ਆਪਣੀ ਆਪਣੀ ਲਾ ਰੱਖੀ ਐ, ਤੂੰ ਮੇਰੀ ਅੰਮਾ ਨਹੀਂ ਕਹਿ ਸਕਦੀ?
ਚੱਲ ਤੁਹਾਡੀ ਮਰਜ਼ੀ ਹੈ ਜੀ।
ਮਾਂ, ਮੈਂ ਕੀ ਲੈਣਾ ਪੜ੍ਹਾਈ ਕਰਕੇ?
ਨਾ ਪੁੱਤ, ਮੈਂ ਤੈਨੂੰ ਪੜ੍ਹਾ ਲਿਖਾ ਕੇ ਵੱਡਾ ਅਫਸਰ ਬਣਾਉਂਗੀ। ਨਾ ਪੁੱਤ, ਐ ਨਹੀਂ ਬੋਲਦੇ ਹੁੰਦੇ।
ਮਾਂ, ਮੇਰਾ ਕੀ ਪਤਾ ਮੈਂ ਵੱਡਾ ਹੋਊਂਗਾ ਕਿ ਨਹੀਂ।
ਨਹੀਂ ਪੁੱਤ, ਤੂੰ ਬਹੁਤ ਵੱਡਾ ਹੋਏਗਾ, ਵੱਡਾ ਹੋ ਕੇ ਪੜ੍ਹ ਲਿਖ ਕੇ ਅਫਸਰ ਬਣੂਗਾ ਪੁੱਤ ਮੇਰਾ, ਹਨਾ? ਬਣੇਗਾ ਨਾ ਅਫਸਰ? ਚੱਲ ਪੁੱਤ, ਖੇਡ ਲੈ ਤੂੰ। ਚਾਹ ਲਿਆਵਾਂ ਕਿ ਰੋਟੀ ਖਾਓਗੇ ਜੀ?
ਚੱਲ ਤੂੰ ਚਾਹ ਹੀ ਬਣਾ ਦੇ ਹੁਣ।
ਠੀਕ ਹੈ, ਮੈਂ ਬਣਾਉਣੀ ਹੈ ਜੀ ਚਾਹ।
ਵੇ ਮੰਗੇ ਪੁੱਤ।
ਹਾਂ ਬੇਬੇ।
ਆਏਂ ਤਾਂ ਇਹਨਾਂ ਨੇ ਮਾਵਾਂ ਧੀਆਂ ਨੇ ਆਪਾਂ ਨੂੰ ਨੰਗ ਕਰ ਦੇਣਾ। ਇਹਨਾਂ ਦੀਆਂ ਤਾਂ ਡਿਮਾਂਡਾਂ ਹੀ ਵਾਲੀਆਂ ਵੱਡੀਆਂ ਵੱਡੀਆਂ ਨੇ।
ਉਹ ਬੇਬੇ, ਉਹਨਾਂ ਨੇ ਕੀ ਕਹਿਤਾ ਇਹ ਜਾ, ਉਹ ਤਾਂ ਲੋੜ ਮੁਤਾਬਕ ਹੀ ਚੀਜ਼ ਮੰਗਦੇ ਨੇ।
ਹੁਣ ਤੂੰ ਵੀ ਉਹਨਾਂ ਦੀ ਮੇਰ ਲੈਣ ਲੱਗ ਗਿਆ। ਮੈਨੂੰ ਨਹੀਂ ਪਤਾ, ਕਿਵੇਂ ਮਰਜ਼ੀ ਕਰੋ, ਉਹਨਾਂ ਨੂੰ ਪਿੰਡ ਭੇਜ ਆਪਦੇ।
ਉਹ ਬੇਬੇ, ਐਂ ਕਿਵੇਂ ਭੇਜ ਦਈਏ? ਫਿਰ ਆਪਾਂ ਨੂੰ ਕਿਤੇ ਬਾਅਦ ਚ ਪਛਤਾਉਣਾ ਨਾ ਪੈ ਜੇ।
ਕੋਈ ਨਹੀਂ ਪਛਤਾਉਣਾ ਪੈਂਦਾ, ਕੋਈ ਬਹਾਨਾ ਲਾ ਕੇ ਕੇਰਾ ਇਹਨਾਂ ਨੂੰ ਪਿੰਡ ਛੱਡ ਕੇ।
ਉਹ ਐਂ ਨਹੀਂ ਬੇਬੇ ਲੋਟ ਆਉਂਦਾ ਹੁੰਦਾ, ਤੂੰ ਤਾਂ ਆਪਦੀ ਰੇੜੀ ਪਕਾਉਣੀ ਹੁੰਦੀ ਹੈਗੀ।
ਪਕਾਉਣੀ ਹੁੰਨੀ ਆ ਆਪਦੀ ਅੜੀ।
ਹੋਰ।
ਬਾਹਲੀ ਮੇਰ ਜੀ ਲੱਗ ਗਿਆ ਲੈਣ ਉਹਨਾਂ ਦੀ। ਨਾ, ਇਹ ਨਹੀਂ ਕੁਛ ਕਰਦਾ, ਇਹ ਤਾਂ ਮੈਨੂੰ ਕੋਈ ਸਕੀਮ ਲਾਉਣੀ ਪਊਗੀ। ਮੈਂ ਹੀ ਲਾਉਣੀ ਆ ਕੋਈ ਚਾਲ ਚਲਾਉਣੀ ਆ, ਦੇਖਦੀ ਆ ਕੋਈ ਕੀ ਕਰੀ ਜਾਂਦੀਆਂ।
ਕਰ ਲਿਆ ਹੁਣ ਕੰਮ?
ਹਾਂਜੀ, ਕਰ ਲਏ ਕੰਮ ਤਾਂ।
ਅੱਛਾ, ਰੋਟੀ ਤਾਂ ਨਹੀਂ ਪਕਾਈ ਜੇ?
ਨਾ, ਰੋਟੀ ਆਟਾ ਗੁੰਨਿਆ ਪਿਆ, ਬਸ ਲੱਗਦੀ ਹੈ ਰੋਟੀ ਵੀ।
ਤੇ ਮੈਂ ਤਾਂ ਤੈਨੂੰ ਐਂ ਕਹਿੰਦਾ ਸੀਗਾ ਵੀ ਜੇ ਤੂੰ ਤੇ ਨਿੰਮੂ ਨੇ ਪਿੰਡ ਜਾਣਾ, ਮਹੀਨਾ 20 ਦਿਨ ਤਾਂ ਲਾਇਓ।
ਹਾਂਜੀ, ਦੱਸੋ।
ਮਹੀਨਾ 20 ਦਿਨ?
ਹਾਂ।
ਕਿਉਂ, ਕੀ ਗੱਲ ਹੋ ਗਈ ਜੀ?
ਉਹ ਚੱਲ ਤੁਹਾਡਾ ਹੀ ਮਨ ਜਾ ਬਦਲ ਜੂ ਜਾ ਕੇ ਨਾਲੇ।
ਮੈਂ ਕਦੋਂ ਕਿਹਾ ਜੀ ਮੇਰਾ ਮਨ ਨਹੀਂ ਲੱਗਦਾ? ਨਾਲੇ ਫਿਰ ਹੁਣ ਤਾਂ ਇਹ ਮੇਰਾ ਆਪਣਾ ਘਰ ਹੈ, ਮਨ ਤਾਂ ਮੇਰਾ ਲੱਗਿਆ ਹੋਇਆਗਾ।
ਉਹ ਚੱਲ ਕੋਈ ਨਾ, ਘਰ ਤਾਂ ਤੇਰੇ ਹੀ ਹੈ, ਮੈਂ ਤਾਂ ਵੈਸੇ ਹੀ ਕਹਤਾ, ਮੈਂ ਕਿਹਾ ਜੀ ਜਾਣਾ ਜਾਇਆ।
ਨਾਲੇ ਫਿਰ ਮੇਰੀ ਗੱਲ ਸੁਣੋ ਜੀ, ਮੇਰੇ ਘਰ ਦੇ ਕੀ ਸੋਚਣਗੇ ਵੀ ਹੁਣ ਤਾਂ ਸਹੁਰੇ ਗਈ ਸੀ, ਇਹ ਫੇਰ ਆ ਗਈ। ਕੀ ਸੋਚਣਗੇ ਵਿਚਾਰੇ?
ਚੱਲ ਦੇਖ ਲੈ ਫਿਰ, ਤੇਰੀ ਮਰਜ਼ੀ ਹੈ ਚੱਲ।
ਚਲੋ ਠੀਕ ਹੈ ਜੀ। ਇਹਨਾਂ ਨੂੰ ਕੀ ਹੋ ਗਿਆ? ਪਹਿਲਾਂ ਤਾਂ ਕਦੇ ਨਹੀਂ ਇਹ ਗੱਲ ਕਹੀ, ਨਾਲੇ ਫਿਰ ਮਹੀਨਾ 20 ਦਿਨ, ਪਤਾ ਨਹੀਂ ਕੀ ਗੱਲਬਾਤ ਹੈ। ਚਲੋ।
ਬੇਬੇ, ਆਪਾਂ ਗੁਰਦੁਆਰੇ ਚੱਲੀਏ?
ਨਾ ਤੂੰ ਗੁਰਦੁਆਰੇ ਕੀ ਲੈਣ ਜਾਣਾ ਹੁਣ?
ਬੇਬੇ, ਮੈਂ ਗੁਰਦੁਆਰੇ ਅਰਦਾਸ ਕਰਕੇ ਆਉਣੀ ਆ ਵੀ ਸਾਡੇ ਘਰੇ ਸੁੱਖ ਸ਼ਾਂਤੀ ਰੱਖੀ।
ਆ ਜਿੰਨਾ ਚਿਰ ਤੁਸੀਂ ਮਾਵਾਂ ਧੀਆਂ ਸਾਡੇ ਘਰੇ ਹੋ, ਓਨਾ ਚਿਰ ਕਿੱਥੇ ਸੁੱਖ ਸ਼ਾਂਤੀ ਰਹਿਣ ਦਿੰਦੀ ਹੋ? ਤੁਸੀਂ ਰੱਖੋਗੇ ਸੁੱਖ ਸ਼ਾਂਤੀ। ਜਾ ਕੰਮ ਕਰ ਲੈ।
ਰੱਬਾ, ਜਾਂ ਤਾਂ ਜਨਮ ਨਾ ਦਿੰਦਾ ਜਾਂ ਫਿਰ ਦੁੱਖ ਨਾ ਦਿੰਦਾ।
ਨਿੰਮੋ, ਕੀ ਗੱਲ ਹੋ ਗਈ ਪੁੱਤ, ਰੋਈ ਕਾਹਤੋਂ ਜਾਨਾ ਹੈ? ਕੀ ਹੋ ਗਿਆ?
ਮੰਮਾ, ਇਹ ਆਪਣਾ ਘਰ ਨਹੀਂ ਹੈਗਾ, ਇੱਥੇ ਤਾਂ ਆਪਾਂ ਨੂੰ ਕੋਈ ਬੁਲਾਉਂਦਾ ਵੀ ਨਹੀਂ।
ਨਾ ਪੁੱਤ, ਇਹ ਆਪਣਾ ਹੀ ਘਰ ਹੈਗਾ, ਨਾਲੇ ਫਿਰ ਤੇਰੇ ਪਾਪਾ ਵੀ ਤਾਂ ਹੈਗੇ ਨੇ, ਨਾਲੇ ਬੇਬੇ ਆਪਾਂ ਨੂੰ ਕਿੰਨਾ ਤਾਂ ਪਿਆਰ ਕਰਦੀ ਹੈ। ਕੋਈ ਨਾ ਪੁੱਤ, ਉਹ ਤਾਂ ਵੈਸੇ ਹੀ ਗੁੱਸੇ 'ਚ ਬੋਲ ਜਾਂਦੇ ਨੇ, ਬੇਬੇ ਦਾ ਸੁਭਾਅ ਹੀ ਐਵੇਂ ਦਾ। ਚੰਗਾ, ਰੋਣਾ ਨਹੀਂ ਪੁੱਤ, ਤੂੰ ਤਾਂ ਮੇਰਾ ਸਿਆਣਾ ਪੁੱਤ ਹੈ। ਚਲ ਸੌਂ ਜਾ ਪੁੱਤ, ਆਰਾਮ ਕਰ ਲੈ, ਚੰਗਾ ਪੈ ਜਾ, ਫਿਰ ਮੈਂ ਤੇਰੇ ਵਾਸਤੇ ਨਾ ਖੀਰ ਬਣਾ ਕੇ ਦਊਂਗੀ। ਚੰਗਾ ਪੈ ਜਾ, ਪੈ ਜਾ ਪੁੱਤ।
ਤੇ ਮੈਂ ਨਾਲੇ ਤੈਨੂੰ ਕਿਹਾ ਸੀ ਉਹਨਾਂ ਨੂੰ ਭੇਜ ਦੇ।
ਉਹ ਬੇਬੇ, ਉਹਨਾਂ ਨੂੰ ਕਿੱਥੇ ਭੇਜਾਂ? ਇੱਥੇ ਹੀ ਰਹਿਣਾ ਉਹਨਾਂ ਨੇ ਤਾਂ।
ਅੱਛਾ, ਉਹਨਾਂ ਨੇ ਇੱਥੇ ਹੀ ਰਹਿਣਾ ਹੈ, ਤੇ ਉਹਨਾਂ ਨੇ ਦਿੱਤਾ ਕੀ ਆ ਆਪਾਂ ਨੂੰ?
ਉਹ ਕੋਈ ਨਾ ਬੇਬੇ, ਉਹਨਾਂ ਨੇ ਆਪਾਂ ਨੂੰ ਕੀ ਦੇਣਾ, ਉਹ ਤਾਂ ਆਪ ਵਿਚਾਰੀਆਂ ਕਿਸਮਤ ਦੀਆਂ ਮਾਰੀਆਂ ਨੇ।
ਉਹ ਤਾਂ ਕਿਸਮਤ ਦੀਆਂ ਮਾਰੀਆਂ ਹੋਈਆਂ ਨੇ, ਤੂੰ ਆ ਜਾ ਵੱਡਾ ਟਾਟਾ ਬਿਰਲਾ।
ਉਹ ਚੱਲ ਕੋਈ ਨਾ ਬੇਬੇ, ਤੂੰ ਤਾਂ ਸਾਰਾ ਦਿਨ ਉਹਨਾਂ ਦੇ ਮਗਰ ਹੀ ਪਈ ਰਹਿੰਦੀ ਦੋਨਾਂ ਦੇ।
ਹਾਂ, ਮੇਰੇ ਨਾਲ ਤਾਂ ਬਥੇਰਾ ਜਵਾਨ ਲੜਾ ਦੇਂਗਾ, ਉਹਨਾਂ ਨੂੰ ਨਹੀਂ ਕੁਛ ਕਹਿੰਦਾ।
ਚੱਲ ਕੋਈ ਨਾ, ਮੈਂ ਕਰਦਾ ਗੱਲ, ਐਵੇਂ ਨਾ ਬੋਲੀ ਜਾਇਆ ਕਰ।
ਕਰਦਾ ਗੱਲ। ਗੱਲ ਕਾਹਨੂੰ ਕਰਨੀ ਆ ਤੈਂ?
ਪਤਾ ਨਹੀਂ ਰਾਵਣ।
ਹਾਂਜੀ, ਪਾਈ ਜਾਂਦੀ ਸੀ।
ਉਹ ਮੈਂ ਤਾਂ ਤੈਨੂੰ ਨਾ ਐਂ ਕਹਿੰਦਾ ਸੀਗਾ ਵੀ ਤੂੰ 4 ਦਿਨ ਪਿੰਡ ਲਾਇਆ।
ਪਿੰਡ? ਜੀ ਤੁਸੀਂ ਪਿੰਡ ਪਿੰਡ ਕਿਉਂ ਲਾ ਰੱਖੀ ਐ? ਮੈਨੂੰ ਐਂ ਦੱਸੋ ਆਖਰ 'ਚ ਗੱਲ ਕੀ ਐ?
ਨਾ ਜਦੋਂ ਅਸੀਂ ਤੈਨੂੰ ਕੇਰਾਂ ਕਹਿਤਾ ਵੀ ਅਸੀਂ ਸੋਨੂੰ ਨਹੀਂ ਰੱਖਣਾ, ਹੋਰ ਗੱਲ ਕੀ ਹੈ?
ਨਾ ਬੇਬੇ, ਇਹੋ ਜਿਹੀ ਮੈਥੋਂ ਕੀ ਗਲਤੀ ਹੋ ਗਈ ਜਿਹੜਾ ਤੂੰ ਇਸ ਘਰ 'ਚ ਨਹੀਂ ਰੱਖਣਾ ਹੈਗਾ ਸਾਨੂੰ?
ਨਹੀਂ ਗਲਤੀਆਂ ਤੋਂ ਹੋਰ ਤੂੰ ਗਲਤੀਆਂ ਕੀ ਕਰੇਂਗੀ? ਸਾਰਾ ਘਰ ਤਾਂ ਤੂੰ ਖਾ ਗਈ, ਹਜੇ ਕੋਈ ਕਸਰ ਹੈ?
ਬੇਬੇ, ਸਾਡਾ ਤਾਂ ਆਹੀ ਘਰ ਆ, ਅਸੀਂ ਤਾਂ ਇੱਥੇ ਹੀ ਰਵਾਂਗੇ।
ਤੁਸੀਂ ਤੁਰਦੀਆਂ ਲੱਗੋ, ਇਹੀ ਘਰ ਹੈ ਤੁਹਾਡਾ ਰਕਾਨਾਂ ਦਾ।
ਹਾਂ ਬੇਬੇ। ਬੇਬੇ, ਹੁਣ ਤਾਂ ਤੁਸੀਂ ਹੋ ਸਾਡਾ ਸਾਰਾ ਕੁਛ, ਸਾਡਾ ਤਾਂ ਹੁਣ ਇਹੀ ਘਰ ਹੈ।
ਨਹੀਂ ਤੂੰ ਆਏ ਨਹੀਂ ਜਾਂਦੀ, ਚੱਲ ਤੁਰ।
ਬੇਬੇ। ਨਾ ਬੇਬੇ, ਮੈਂ ਆਪਦੀ ਧੀ ਨੂੰ ਲੈ ਕੇ ਕਿੱਥੇ ਜਾਊਂਗੀ?
ਜਾ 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 ਤੂੰ ਚੱਲ। ਚੱਲ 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 ਜਾਓ।
ਬੇਬੇ, ਮਾੜਾ ਮੋਟਾ ਤਾਂ ਤਰਸ ਕਰੋ, ਅਸੀਂ ਤਾਂ ਪਹਿਲਾਂ ਹੀ ਦੁੱਖਾਂ ਦੀਆਂ ਮਾਰੀਆਂ ਐ।
ਨਹੀਂ ਤੂੰ ਚੱਲ ਚੱਲ ਚੱਲ, ਤੁਰਦੀ ਲੱਗ ਤੁਰਦੀ, ਚੱਲ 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 ਤੂੰ।
ਬੇਬੇ, ਅਸੀਂ ਕਿੱਥੇ ਜਾਵਾਂਗੀਆਂ?
ਵਾਹ ਓ ਜਿਗਰੀ ਯਾਰਾ, ਤੂੰ ਵੀ ਦਿਖਾਈ ਦਿੱਤੀ ਆਪਦੀ ਕਰਤੂਤ। ਇਹ ਤਾਂ ਵਿਚਾਰੀਆਂ ਪਹਿਲੀ ਦੁੱਖਾਂ ਦੀਆਂ ਮਾਰੀਆਂ ਹੋਈਆਂ ਨੇ, ਤੂੰ ਵੀ ਆ ਦੁਖੀ ਕਰਨ ਵਾਲਾ ਫਰਜ਼ ਨਿਭਾਈ ਦਿੱਤਾ।
ਬਾਈ।
ਉਹ ਬਾਈ ਤੂੰ ਚੁੱਪ ਰਹਿ, ਅਮਨ ਮੇਰੀ ਸਕੀਆਂ ਭੈਣਾਂ ਤੋਂ ਵੀ ਵੱਧ ਆ। ਜਾ ਭੈਣੇ ਤੂੰ ਅੰਦਰ ਜਾ, ਮੈਂ ਹੁਣ ਪੰਚਾਇਤ ਲੈ ਕੇ ਆਉਂਗਾ, ਮੈਂ ਦੇਖਦਾ ਕੌਣ ਤੈਨੂੰ ਘਰੋਂ ਬਾਹਰ ਕੱਢਦਾ ਗਾ।
ਆ ਦੇਖ ਲੈ ਬੇਬੇ, ਹੁਣ ਉਹ ਪੰਚਾਇਤ ਨੂੰ ਲੈਣ ਗਿਆ, ਸਾਰੇ ਪਿੰਡੇ ਥੂ ਥੂ ਹੋ ਜੂ ਅੱਜ।
ਇਹ ਪੰਚਾਇਤ ਕੀ ਉੱਤੇ ਡਿੱਗ ਪੂ, ਜਾਂ ਤੂੰ ਵੀ ਲਿਆ।
ਦੇਖੋ, ਮੈਂ ਥੋੜੀ ਚਾਹੀਦਾ ਲੈਣ ਕਿਸੇ ਨੂੰ।
ਕਿਉਂ ਨਹੀਂ ਜਾਇਆ ਜਾਂਦਾ? ਜਾਂ ਦੋ ਬੰਦੇ ਤੂੰ ਲਿਆ ਬੁਲਾ ਕੇ, ਆਪੇ ਕਰੂੰ ਮੈਂ ਗੱਲ। ਦੇਖਾਂ ਇੱਥੇ ਕਿਹੜੀ ਪੰਚਾਇਤ ਆਉਂਦੀ ਆ ਤੇ ਕੀ ਮੈਂ ਇੱਥੇ ਘਰੇ ਛੱਡ ਕੇ ਜਾਂਦਾ।
ਦੱਸ ਤੈਨੂੰ ਕੀ ਦੁੱਖ ਦਿੰਦੇ ਸੀਗੇ ਇਹ?
ਤੂੰ ਜ਼ਿਆਦਾ ਜਵਾਨ ਨਾਲ ਲੜਾ ਜਾ, ਤੂੰ ਉਹਨੂੰ ਲਿਆ ਸੱਦ ਕੇ।
ਮਸਾਂ ਘਰ ਬਸਿਆ ਸੀਗਾ।
ਕੋਈ ਨਹੀਂ, ਮੈਂ ਕਰਦੀ ਆ ਗੱਲ।
ਕਰਦੇ ਆ ਗੱਲ।
ਉਦੋਂ ਤਾਂ ਬੜਾ ਚੌੜਾ ਹੋ ਹੋ ਕਹਿੰਦਾ ਸੀ 5 ਕਿੱਲੇ ਆਉਂਦੇ ਨੇ।
ਸਾਰੇ ਪਿੰਡੇ 'ਚ ਬੇਇੱਜ਼ਤੀ ਕਰਾਊਗੀ।
ਤੂੰ ਲਿਆ ਬੁਲਾ ਕੇ।
ਬਹਿ ਜਾ ਪੁੱਤ, ਚੁੱਪ ਕਰ।
ਮੰਮੀ, ਇਹਨਾਂ ਨੇ ਤਾਂ ਆਪਾਂ ਨੂੰ ਧੱਕੇ ਮਾਰ ਮਾਰ ਕੇ ਘਰੋਂ ਕੱਢਤਾ, ਆਪਾਂ ਹੁਣ ਹੋਰ ਘਰੇ ਜਾਵਾਂਗੇ?
ਨਾ ਪੁੱਤ, ਇਹੀ ਆਪਣਾ ਘਰ ਹੈ ਪੁੱਤ। ਨਾਲੇ ਫਿਰ ਤੇਰਾ ਮਾਮਾ ਆ ਗਿਆ ਨਾ ਹੁਣ, ਆਪੇ ਉਹ ਹੱਲ ਕਰੂਗਾ ਕੋਈ ਨਾ ਕੋਈ। ਚੰਗਾ ਪੁੱਤ। ਨਾਲੇ ਪੁੱਤ, ਤੇਰੇ ਪਾਪਾ ਤੇ ਬੇਬੇ ਦਿਲ ਦੇ ਮਾੜੇ ਨਹੀਂ ਹੈਗੇ, ਇਹਨਾਂ ਨੂੰ ਵੈਸੇ ਹੀ ਗੁੱਸਾ ਆ ਜਾਂਦਾ ਪੁੱਤ। ਚੰਗਾ, ਆਪਾਂ ਨੂੰ ਇਹ ਇੱਥੇ ਹੀ ਰੱਖਣਗੇ। ਚੰਗਾ ਪੁੱਤ।
ਮੰਮਾ, ਆਪਾਂ ਇਹਨਾਂ ਤੋਂ ਕੁਛ ਨਹੀਂ ਮੰਗਦੇ, ਆਪਾਂ ਚੁੱਪ ਕਰਕੇ ਇੱਥੇ ਹੀ ਰਹਿ ਪਾਂਗੇ।
ਧੀਏ, ਆਪਾਂ ਤੇ ਤਾਂ ਕੁਛ ਮੰਗਿਆ ਵੀ ਨਹੀਂ ਹੈਗਾ ਇਹਨਾਂ ਤੋਂ। ਕੋਈ ਨਾ ਪੁੱਤ, ਸਭ ਕੁਝ ਠੀਕ ਹੋ ਜਾਊਗਾ। ਪਤਾ ਨਹੀਂ ਰੱਬ ਨੇ ਆਪਣੇ ਕਿਹੋ ਜਿਹੇ ਮਾੜੇ ਲੇਖ ਲਿਖਤੇ ਜਿਹੜੇ ਮੇਰੇ ਨਾਲ ਨਾਲ ਤੈਨੂੰ ਵੀ ਝੱਲਣੇ ਪੈ ਰਹੇ ਨੇ। ਚੱਲ ਕੋਈ ਨਾ, ਜੋ ਪ੍ਰਮਾਤਮਾ ਨੂੰ ਮਨਜ਼ੂਰ ਹੈ, ਹੁੰਦਾ ਤਾਂ ਉਹੀ ਹੈ।
ਹੋਰ ਕੀ ਹਾਲ ਆ ਬਈ?
ਵਧੀਆ ਵੀ ਵਧੀਆ।
ਬਈ ਉਰੇ ਸਰਪੰਚ ਦਾ ਘਰ ਕਿਹੜਾ ਯਾਰ?
ਸਰਪੰਚ ਆ ਇੱਧਰ ਆ ਵੀਰੇ, ਤੀਜੀ ਗਲੀ ਚ ਲੈ ਚੱਲਦੇ ਆ।
ਮਾੜਾ ਜਿਹਾ ਲੈ ਕੇ ਚੱਲੇਗਾ?
ਲੈ ਚੱਲ। ਹੋਰ ਬਈ ਕਿਹੜਾ ਪਿੰਡ ਆ?
ਮੇਰਾ ਪਿੰਡ ਮੰਦਰਾਂ ਵੀਰੇ ਯਾਰ, ਇੱਥੇ ਮੇਰੀ ਭੈਣ ਵਿਆਹੀ ਸੀ, ਉਹਨਾਂ ਦਾ ਥੋੜਾ ਜਿਹਾ ਮਸਲਾ ਯਾਰ, ਸਰਪੰਚ ਨੂੰ ਮਿਲਣਾ ਸੀਗਾ, ਕੋਈ ਗੱਲਬਾਤ ਕਰਨੀ ਸੀਗੀ।
ਅੱਛਾ,
ਹਾਂ, ਹੋਰ ਤਾਂ ਕੋਈ ਗੱਲ ਨਹੀਂ।
ਕਿੰਨਾ ਦੇ ਵਹੀ ਆ ਬਈ?
ਆ ਬਈ ਮੰਗੇ ਸਰਦਾਰ ਕੇ ਵਿਆਹੀ ਆ ਯਾਰ, ਇੱਧਰ ਆ ਘਰ ਆ ਜਿਹੜਾ ਸਾਹਮਣਾ ਰੋਡ ਤੇ।
ਅੱਛਾ, ਠੀਕ ਆ। ਲੋ ਜੀ, ਸਰਪੰਚ ਸਾਹਿਬ ਵੀ ਤੁਰੀ ਆਉਂਦੇ ਇੱਧਰ ਨੂੰ।
ਹੋਰ ਸਰਪੰਚ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੋਰ ਮੁੰਡੋ ਠੀਕ ਹੋ?
ਹਾਂਜੀ ਹਾਂਜੀ, ਠੀਕ ਆ ਜੀ, ਵਧੀਆ।
ਤੇ ਹੋਰ ਕਿਵੇਂ ਖੈਰ ਹੈ, ਕਿਵੇਂ ਆਉਣੇ ਹੋਏ?
ਖੈਰ ਮੈਂ ਤਾਂ ਜੀ ਮੰਦਰਾਂ ਤੋਂ ਆਈ, ਮੇਰੀ ਭੈਣ ਵਿਆਹੀ ਇੱਥੇ ਇਹਨਾਂ ਦੇ ਆਪਣੇ ਮੰਗੇ ਸਰਦਾਰ ਕੇ, ਤੇ ਉਹਨਾਂ ਦਾ ਥੋੜਾ ਜਿਹਾ ਲੜਾਈ ਝਗੜਾ ਜੀ, ਹੁਣ ਮੇਰੀ ਭੈਣ ਨੂੰ ਕੁੱਟ ਮਾਰ ਰਹੇ ਸੀਗੇ।
ਅੱਛਾ
ਮੈਂ ਤਾਂ ਅੱਜ ਕੁਦਰਤ ਤੋਂ ਮਿਲਣ ਆ ਗਿਆ ਉਹਨੂੰ, ਤੇ ਮੈਨੂੰ ਪਤਾ ਲੱਗ ਗਿਆ ਉਹਦਾ ਥੋੜਾ ਜਿਹਾ ਲੜਾਈ ਝਗੜਾ ਬਾਹਲਾ ਵਧਾਈ ਬੈਠੇ ਜੀ, ਤੇ ਥੋੜਾ ਜਿਹਾ ਜੇ ਮਸਲਾ ਆਪਾਂ ਨਿਬੇੜਿਆ ਆਊ ਜੀ ਤੁਸੀਂ।
ਅੱਛਾ। ਉਹ ਐਂ ਸੀ, ਪਹਿਲਾਂ ਤਾਂ ਤੂੰ ਐਂ ਦੱਸ, ਪਹਿਲਾਂ ਚਾਹ ਪਾਣੀ ਪੀਓਗੇ?
ਨਾ ਚਾਹ ਪਾਣੀ ਤਾਂ ਬਸ ਹੀ।
ਮੈਂ ਕੰਮ ਤਾਂ ਕੋਈ ਹੋਰ ਜਾਂਦਾ ਸੀ, ਚੱਲ ਕੋਈ ਗੱਲ ਨੀ, ਆਪਾਂ ਪਹਿਲਾਂ ਤੇਰਾ ਮਸਲਾ ਹੱਲ ਕਰਕੇ ਹਨਾ।
ਹੋਰ ਜੀ, ਪਹਿਲਾਂ ਮੇਰੇ ਵਾਲਾ ਨਿਬੇੜਿਆ ਆਊ ਤਾਂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊ।
ਚੱਲ ਆਪਾਂ ਪਹਿਲਾਂ ਉੱਧਰ ਚੱਲਦੇ ਹਾਂ, ਕੋਈ ਗੱਲ ਨਹੀਂ, ਇਹ ਤਾਂ ਹੁੰਦੀ ਹੈ। ਚਲੋ ਆਪਾਂ ਪਹਿਲਾਂ ਤੁਹਾਡਾ ਕੰਮ ਹੀ ਕਰਕੇ ਆਉਂਦੇ ਹਾਂ, ਦੂਜਾ ਆਪਾਂ ਬਾਅਦ ਚ ਹੀ ਕਰਾਂਗੇ।
ਹੋਰ ਜੀ, ਉਹ ਤਾਂ ਵਿਚਾਰੀ ਪਹਿਲਾਂ ਬਹੁਤ ਦੁਖੀ ਸੀ।
ਹਾਂ ਭਾਈ ਦੱਸੋ ਕੀ ਗੱਲ ਹੋਈ ਹੈ?
ਗੱਲ ਤਾਂ ਭਾਈ ਮੈਂ ਦੱਸਦੀ ਆ, ਅਸੀਂ ਇਹਨਾਂ ਮਾਵਾਂ ਧੀਆਂ ਨੂੰ ਰੱਖਣਾ ਹੀ ਨਹੀਂ।
ਫਿਰ ਇਹਨਾਂ ਦੀ ਕੋਈ ਗਲਤੀ ਵੀ ਦੱਸੋ, ਕੋਈ ਕਸੂਰ ਵੀ ਦੱਸੋ, ਐਂ ਤਾਂ ਫਿਰ ਆਪਾਂ ਮੰਨ ਨਹੀਂ ਸਕਦੇ ਜੀ ਉਹ ਚੀਜ਼ ਨੂੰ। ਇਹਨਾਂ ਦਾ ਕਸੂਰ ਦੱਸੋ ਵੀ ਇਹਨਾਂ ਦਾ ਕਸੂਰ ਕੀ ਹੋਇਆ ਜੀ?
ਕਸੂਰ ਸਾਨੂੰ ਮੈਂ ਇਹ ਦੱਸਦੀ ਆ ਵੀ ਪਹਿਲਾਂ ਵੀ ਇਹ ਕਿਤੋਂ ਹੋਰ ਆਈਆਂ ਨੇ, ਤੇ ਜੇ ਸਾਡਾ ਵੀ ਸਾਰਾ ਕੁਝ ਲੁੱਟ ਕੇ ਲੈ ਗਈਆਂ ਇਹ, ਫੇਰ ਅਸੀਂ ਕੀ ਕਰਾਂਗੇ?
ਤੂੰ ਵੀ ਬੋਲ ਭਾਈ ਮੰਗਿਆ, ਤੂੰ ਕਿਵੇਂ ਜਮੀ ਚੁੱਪ ਜਾ ਕਰਿਆ ਬੈਠਾ? ਘਰਾਂ 'ਚ ਮਾੜਾ ਮੋਟਾ ਲੜਾਈ ਝਗੜਾ ਤਾਂ ਹੁੰਦਾ ਹੀ ਰਹਿੰਦਾ ਹੈ।
ਉਹ ਕੀ ਬੋਲੂਗਾ ਸਰਪੰਚ ਸਾਹਿਬ, ਹੁਣ ਤਾਂ ਮੈਂ ਬੰਦਿਆਂ 'ਚ ਹੀ ਨਹੀਂ ਗਿਣਦਾ, ਉਹ ਤਾਂ ਯਾਰੀ ਦੇ ਨਾਂ ਤੇ ਕਲੰਕ ਆ। ਉਹ 'ਤੇ ਯਕੀਨ ਕਰਕੇ ਮੈਂ ਇਹ ਘਰੇ ਰਿਸ਼ਤਾ ਕਰਿਆ ਸੀਗਾ ਵੀ ਮੇਰੀ ਭੈਣ ਖੁਸ਼ ਰਹੂਗੀ, ਉਹ ਤੋਂ ਵੱਧ ਵੀ ਦੁਖੀ ਹੋ ਰਹੀ ਆ ਉਹ।
ਹਾਂ ਬਾਈ ਜੀ, ਸਾਡਾ ਘਰ ਤਾਂ ਪਹਿਲਾਂ ਹੀ ਉਜੜਿਆ ਹੋਇਆਗਾ, ਨਾਲੇ ਫਿਰ ਅਸੀਂ ਮਾਵਾਂ ਧੀਆਂ ਕਿੱਥੇ ਥਾਂ ਥਾਂ ਧੱਕੇ ਖਾਵਾਂਗੀਆਂ। ਹੁਣ ਤਾਂ ਸਾਡਾ ਇਹੀ ਘਰ ਹੈ, ਅਸੀਂ ਇੱਥੇ ਹੀ ਰਹਿਣਾ ਹੈ, ਕਿਤੇ ਨਹੀਂ ਜਾਣਾ ਹੋਰ ਅਸੀਂ।
ਕੋਈ ਗੱਲ ਨਹੀਂ ਭਾਈ, ਘਰਾਂ 'ਚ ਮਾੜਾ ਮੋਟਾ ਕਲੇਸ਼ ਕੱਪਾ ਹੁੰਦਾ ਰਹਿੰਦਾ, ਮੰਗੇ ਸਮਝੌਤਾ ਕਰੋ, ਇਹ ਚੀਜ਼ਾਂ 'ਚ ਕੁਛ ਨਹੀਂ ਰੱਖਿਆ। ਜੇ ਤੁਹਾਨੂੰ ਕੋਈ ਲੱਗਦਾ ਹੈ, ਤੁਸੀਂ ਆਪਸ ਵਿੱਚ ਕਰੋ ਇਹ ਚੀਜ਼ ਦਾ ਸਮਝੌਤਾ।
ਸਮਝੌਤਾ ਭਾਈ ਇਹਦੇ ਵਿੱਚ ਕੀ ਹੈ? ਐਂ ਤਾਂ ਅਗਲਾ ਮਿੱਠੇ ਪੋਚੇ ਮਾਰਦਾ ਹੀ ਹੁੰਦਾ, ਪਰ ਸਾਨੂੰ ਕੀ ਯਕੀਨ ਹੈ?
ਲੈ ਵੀ ਬਾਂਸਲ, ਹੁਣ ਤਾਂ ਕੋਈ ਫਾਇਦਾ ਨਹੀਂ ਭਾਈ ਇਹਨਾਂ ਨੂੰ ਸਮਝਾਉਣ ਦਾ, ਹਨਾ? ਇਹ ਤਾਂ ਪੱਥਰ ਦਿਲ ਬੰਦੇ ਆ, ਇਹਨਾਂ ਤੇ ਕੋਈ ਅਸਰ ਨਹੀਂ ਹੈਗਾ। ਤੇ ਹੁਣ ਤਾਂ ਭਾਈ ਫਿਰ ਆਪਦਾ ਕਰੋ, ਤੁਹਾਡੇ ਮਨ ਨੂੰ ਜਿਵੇਂ ਲੱਗਦਾ ਹੈ, ਕਰੋ ਫਿਰ, ਇਹਨਾਂ ਨੂੰ ਕੋਈ ਸਮਝਾਉਣ ਦਾ ਫਾਇਦਾ ਨਹੀਂ।
ਠੀਕ ਆ ਸਰਪੰਚ ਸਾਹਿਬ। ਚੱਲ ਭੈਣੇ, ਹੁਣ ਆਪਾਂ ਇੱਥੋਂ ਚੱਲੀਏ, ਇਹਨਾਂ ਤੇ ਕੋਈ ਗੱਲਾਂ ਦਾ ਅਸਰ ਨਹੀਂ, ਇਹ ਤਾਂ ਪੱਥਰ ਦੇ ਲੋਕ ਨੇਗੇ।
ਅੱਲ ਪਾਪਾ, ਮੇਰੇ ਨਾਂ ਤੇ ਨਾ 5 ਕਿੱਲੇ ਜ਼ਮੀਨ ਆਉਂਦੀ ਆ, ਉਹ ਨਾ ਤੂੰ ਵਾਹ ਲਾ ਤੇ ਮੈਨੂੰ ਇੱਕ ਵਾਰੀ ਆਪਣੀ ਧੀ ਕਹਿ ਦੇ। ਬੇਬੇ, ਮੈਂ ਤੇਰੇ ਤੋਂ ਕੋਈ ਸੂਟ ਨਹੀਂ ਮੰਗਦੀ, ਮੈਨੂੰ ਇੱਕ ਵਾਰ ਆਪਣੀ ਬਣਾ ਲਾ।
ਚੱਲ ਪੁੱਤ, ਇਹਨਾਂ ਦੇ ਕੋਈ ਅਸਰ ਨਹੀਂ ਪੈਣਾ ਗੱਲਾਂ ਦਾ, ਚੱਲ ਬਸ।
ਚੱਲ ਭੈਣੇ, ਚੱਲੀਏ।
ਚੱਲ।
ਨਿੰਮੋ ਪੁੱਤ।
ਬਸ ਪੁੱਤ।
ਬਸ ਬੇਬੇ, ਤੂੰ ਹੁਣ ਚੁੱਪ ਕਰ ਜਾ, ਹੁਣ ਤੂੰ ਨਾ ਬੋਲ। ਪਹਿਲਾਂ ਵੀ ਤੂੰ ਘਰ ਪੱਟਿਆ ਮੇਰਾ ਤੇ ਹੁਣ ਵੀ ਤੂੰ ਪੱਟੇਗਾ।
ਚਲੋ ਚੁੱਪ ਹੋ ਜਾਓ।